ਤੇਰਾਂ ਸਾਲ ਤੋਂ ਬੰਦ ਪਏ ਖੰਡਰ ਬਣੇ ਮਕਾਨ 'ਚ ਅਚਾਨਕ ਤੋਂ ਇੱਕ ਔਰਤ ਆਉਂਦੀ ਹੈ ਤੇ ਉੱਥੇ ਜਾ ਕੇ ਫੁੱਟ-ਫੁੱਟ ਕੇ ਰੋਣ ਲੱਗ ਜਾਂਦੀ ਹੈ। ਉਹ ਰੋਂਦੇ ਹੋਏ ਚੀਕ-ਚੀਕ ਕੇ ਕਹਿ ਰਹੀ ਸੀ ਕਿ ਮੈਨੂੰ ਮੇਰੀ ਧੀ ਵਾਪਸ ਕਰ ਦਿਓ, ਕਿੱਥੇ ਹੈ ਮੇਰੀ ਧੀ? ਇੰਨੀ ਹੀ ਦੇਰ 'ਚ ਉੱਥੇ ਇੱਕ ਨਰਸ ਆਉਂਦੀ ਹੈ ਤੇ ਉੱਥੇ ਆਉਣ ਤੋਂ ਬਾਅਦ ਉਹ ਨਰਸ ਔਰਤ ਦੇ ਮੂੰਹ ਤੇ ਜ਼ੋਰ ਦੇ ਨਾਲ ਥੱਪੜ ਮਾਰਦੀ ਹੈ ਤੇ ਕਹਿੰਦੀ ਹੈ ਕਿ ਹੁਣ ਤੇਰਾਂ ਸਾਲਾਂ ਬਾਅਦ ਤੈਨੂੰ ਆਪਣੀ ਧੀ ਦੀ ਯਾਦ ਆ ਗਈ, ਸ਼ਰਮ ਆਉਂਦੀ ਹੈ ਤੇਰੀ ਜਿਹੀਆਂ ਮਾਵਾਂ ਤੇ। ਕੌਣ ਸੀ ਉਹ ਔਰਤ ਜੋ ਤੇਰਾਂ ਸਾਲ ਬਾਅਦ ਆ ਕੇ ਉਸ ਮਕਾਨ ਦੇ ਸਾਹਮਣੇ ਫੁੱਟ-ਫੁੱਟ ਕੇ ਰੋ ਰਹੀ ਸੀ ਤੇ ਉਸ ਨਰਸ ਨੇ ਇਸ ਔਰਤ ਦੇ ਥੱਪੜ ਕਿਉਂ ਮਾਰਿਆ ਸੀ? ਪੂਰੀ ਸੱਚਾਈ ਜਾਣਨ ਦੇ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਬਠਿੰਡੇ ਦੇ ਇੱਕ ਸੁੰਨਸਾਨ ਇਲਾਕੇ 'ਚ ਇੱਕ ਘਰ ਹੁੰਦਾ ਹੈ, ਜਿਸ ਘਰ ਦੇ ਅੰਦਰ ਇੱਕ ਔਰਤ ਰਿਹਾ ਕਰਦੀ ਸੀ। ਉਸ ਔਰਤ ਦਾ ਇਸ ਦੁਨੀਆ ਦੇ ਵਿੱਚ ਕੋਈ ਵੀ ਨਹੀਂ ਸੀ। ਉਹ ਔਰਤ ਸੁੰਨਸਾਨ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ ਤੇ ਕੁਝ ਅਜਿਹਾ ਕੰਮ ਕਰਿਆ ਕਰਦੀ ਸੀ। ਉਸ ਕੰਮ ਕਰਕੇ ਇਸ ਨੂੰ ਘਰ ਦੇ ਵਿੱਚ ਇਕੱਲਾ ਰਹਿਣਾ ਪੈਂਦਾ ਹੈ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਇਸ ਸਮੇਂ ਦੇ ਨਾਲ-ਨਾਲ ਉਸਨੇ ਇੱਕ ਧੀ ਨੂੰ ਜਨਮ ਦਿੱਤਾ। ਹੁਣ ਉਹ ਔਰਤ ਉਸ ਨੂੰ ਪਾਲਣ ਲੱਗਦੀ ਹੈ, ਪਰ ਧੀ ਹੋਣ ਤੋਂ ਬਾਅਦ ਜਿਹੜਾ ਉਹ ਕੰਮ ਕਰਿਆ ਕਰਦੀ ਸੀ, ਉਸ ਕੰਮ ਦੇ ਵਿੱਚ ਉਸ ਨੂੰ ਬਹੁਤ ਪਰੇਸ਼ਾਨੀਆਂ ਆਉਣ ਲੱਗਦੀਆਂ ਨੇ। ਉਸ ਦਾ ਕੰਮ ਬਿਲਕੁਲ ਠੱਪ ਹੋ ਗਿਆ, ਕਿਉਂਕਿ ਜੇਕਰ ਉਹ ਬੱਚੀ ਦਾ ਧਿਆਨ ਰੱਖਦੀ ਸੀ ਤਾਂ ਉਹਦਾ ਧਿਆਨ ਕੰਮ ਦੇ ਵਿੱਚ ਨਹੀਂ ਲੱਗਦਾ ਸੀ। ਜੇਕਰ ਕੰਮ ਦੇ ਵਿੱਚ ਧਿਆਨ ਲਾਵੇ ਤਾਂ ਉਹ ਬੱਚੀ ਦਾ ਧਿਆਨ ਨਹੀਂ ਰੱਖ ਪਾਉਂਦੀ ਸੀ। ਇਸ ਤਰ੍ਹਾਂ ਸੱਤ ਮਹੀਨੇ ਬੀਤ ਜਾਂਦੇ ਨੇ, ਪਰ ਸੱਤ ਮਹੀਨਿਆਂ ਬਾਅਦ ਗੱਲ ਇੱਥੇ ਤੱਕ ਪਹੁੰਚ ਗਈ ਕਿ ਉਸ ਦੇ ਘਰ ਦੇ ਵਿੱਚ ਖਾਣ ਲਈ ਆਟਾ ਵੀ ਨਹੀਂ ਸੀ ਅਤੇ ਨਾ ਹੀ ਜ਼ਿੰਦਗੀ ਨੂੰ ਚਲਾਉਣ ਦੇ ਲਈ ਉਸ ਦੇ ਕੋਲ ਪੈਸੇ ਬਚੇ ਸੀ। ਤਾਂ ਉਹ ਇੱਕ ਭਿਆਨਕ ਤੇ ਕਠਿਨ ਫੈਸਲਾ ਲੈਂਦੀ ਹੈ। ਇਸ ਦੇ ਚੱਲਦੇ ਉਹ ਆਪਣੀ ਸੱਤ ਮਹੀਨਿਆਂ ਦੀ ਬੱਚੀ ਨੂੰ ਉਸੇ ਘਰ ਦੇ ਵਿੱਚ ਛੱਡ ਕੇ ਕਿਸੇ ਦੂਸਰੇ ਸ਼ਹਿਰ ਚਲੀ ਜਾਂਦੀ ਹੈ ਤੇ ਉੱਤੋਂ ਉਹ ਸੁੰਨਸਾਨ ਇਲਾਕੇ ਵਿੱਚ ਸੀ, ਜਿੱਥੇ ਕੋਈ ਵੀ ਆਉਂਦਾ ਜਾਂਦਾ ਨਹੀਂ ਸੀ। ਉਸ ਤੋਂ ਬਾਅਦ ਹੌਲੀ-ਹੌਲੀ ਸ਼ਾਮ ਦਾ ਟਾਈਮ ਹੋ ਜਾਂਦਾ ਹੈ ਤੇ ਉਹ ਬੱਚਾ ਫੁੱਟ-ਫੁੱਟ ਕੇ ਰੋਣ ਲੱਗਿਆ, ਕਿਉਂਕਿ ਬੱਚਿਆਂ ਨੂੰ ਜਦੋਂ ਭੁੱਖ ਲੱਗਦੀ ਹੈ ਤਾਂ ਉਹ ਰੋਂਦੇ ਹੀ ਹੈ। ਉਹ ਬੱਚਾ ਵੀ ਭੁੱਖ ਦੇ ਨਾਲ ਤੜਪ ਰਿਹਾ ਸੀ, ਰੋ ਰਿਹਾ ਸੀ, ਪਰ ਉੱਥੇ ਕੋਈ ਵੀ ਆਉਂਦਾ ਜਾਂਦਾ ਨਹੀਂ ਸੀ। ਸੋ ਇਸ ਲਈ ਉਹ ਪੂਰੀ ਰਾਤ ਰੋਂਦੀ ਰਹੀ। ਸਵੇਰੇ ਸਵੇਰੇ ਇੱਕ ਵਿਅਕਤੀ ਜਿਸ ਦਾ ਨਾਮ ਹਰੀਸ਼ ਅਕਸਰ ਕਦੇ-ਕਦੇ ਇਸ ਰਾਸਤੇ ਤੇ ਆਪਣੀ ਡਿਊਟੀ ਤੇ ਜਾਇਆ ਕਰਦਾ ਸੀ। ਸੋ ਇਸ ਤਰ੍ਹਾਂ ਹੀ ਉਹ ਅੱਜ ਵੀ ਇਸੇ ਹੀ ਰਾਸਤੇ ਤੋਂ ਉਹ ਆਪਣੀ ਡਿਊਟੀ ਵੱਲ ਜਾ ਰਿਹਾ ਸੀ ਤੇ ਉਸ ਬੱਚੀ ਦੀ ਰੋਣ ਦੀ ਆਵਾਜ਼ ਨੇ ਉਸ ਦਾ ਧਿਆਨ ਆਕਰਸ਼ਿਤ ਕਰ ਲਿਆ। ਸੋ ਇਸ ਲਈ ਹਰੀਸ਼ ਉਸ ਘਰ ਦੀ ਤਾਕੀ ਦੇ ਵਿੱਚ ਦੇਖਦਾ ਹੈ ਕਿ ਆਖਰਕਾਰ ਇਹ ਬੱਚਾ ਇੰਨੀ ਬੁਰੀ ਤਰ੍ਹਾਂ ਕਿਉਂ ਰੋ ਰਿਹਾ ਹੈ।
ਉਹ ਥੋੜੀ ਦੇਰ ਰੁਕ ਕੇ ਇੱਧਰ-ਉੱਧਰ ਦੇਖਦਾ ਹੈ, ਪਰ ਉਸ ਨੂੰ ਕੋਈ ਵੀ ਦਿਖਾਈ ਨਹੀਂ ਦਿੰਦਾ। ਸੋ ਇੰਨਾ ਹੀ ਹਾਲਾਤਾਂ ਦੇ ਵਿੱਚ ਉਹ ਉਸ ਬੱਚੇ ਨੂੰ ਛੱਡ ਕੇ ਆਪਣੀ ਡਿਊਟੀ ਚਲਿਆ ਜਾਂਦਾ ਹੈ। ਪਰ ਜਦੋਂ ਉਹ ਡਿਊਟੀ ਕਰ ਰਿਹਾ ਸੀ, ਉਸ ਦਾ ਸਾਰੇ ਦਾ ਸਾਰਾ ਧਿਆਨ ਉਸ ਬੱਚੇ ਵੱਲ ਹੀ ਸੀ ਜਿਹੜੀ ਰੋ ਰਹੀ ਸੀ, ਕਿਉਂਕਿ ਉਸ ਦੀ ਰੋਣ ਦੀ ਆਵਾਜ਼ ਤੋਂ ਸਾਫ਼ ਪਤਾ ਲੱਗ ਰਿਹਾ ਸੀ ਕਿ ਇਹ ਧੀ, ਇਹ ਬੱਚੀ ਬਹੁਤ ਦੇਰ ਤੋਂ ਰੋ ਰਹੀ ਹੈ। ਤੇ ਰੋ ਰੋ ਕੇ ਉਸ ਬੱਚੀ ਦਾ ਗਲ ਵੀ ਸੁੱਕ ਗਿਆ। ਤੇ ਜਦੋਂ ਸ਼ਾਮ ਹੁੰਦੀ ਹੈ, ਉਹੀ ਵਿਅਕਤੀ ਨੂੰ ਡਿਊਟੀ ਤੋਂ ਛੁੱਟੀ ਹੁੰਦੀ ਹੈ ਤੇ ਉਹ ਜਾਣ ਕੇ ਫਿਰ ਇਸੇ ਹੀ ਰਸਤੇ ਨੂੰ ਵਾਪਸ ਆਉਂਦਾ ਹੈ। ਤੇ ਜਿਵੇਂ ਹੀ ਉਹ ਉਸ ਘਰ ਦੇ ਸਾਹਮਣੇ ਪਹੁੰਚਦਾ ਹੈ ਤੇ ਉਸੇ ਕੁੜੀ ਦਾ ਰੋਣਾ ਫਿਰ ਉਸ ਨੂੰ ਸੁਣਾਈ ਦਿੰਦਾ ਹੈ। ਇਹ ਰੋਣਾ ਸੁਣ ਕੇ ਹਰੀਸ਼ ਤੋਂ ਰਿਹਾ ਨਹੀਂ ਜਾਂਦਾ। ਸੋਚਦੇ ਸੋਚਦੇ ਹੀ ਉਹ ਇੱਕ ਇੱਟ ਚੁੱਕਦਾ ਹੈ, ਉਸ ਖਿੜਕੀ ਦਾ ਜਿਹੜਾ ਦੇ ਸ਼ੀਸ਼ਾ ਤੋੜ ਦਿੰਦਾ ਹੈ। ਜਿਵੇਂ ਹੀ ਤਾਕੀ ਦਾ ਸ਼ੀਸ਼ਾ ਤੋੜਨ ਤੋਂ ਬਾਅਦ ਉਹ ਘਰ ਦੇ ਅੰਦਰ ਜਾਂਦਾ ਹੈ, ਜਿਵੇਂ ਉਹ ਦੇਖਦਾ ਹੈ, ਉਸ ਦੇ ਸਾਹਮਣੇ ਇੱਕ ਬੈੱਡ ਤੇ ਸੱਤ ਤੋਂ ਅੱਠ ਮਹੀਨਿਆਂ ਦੀ ਬੱਚੀ ਪਈ ਹੋਈ ਸੀ ਤੇ ਉਹ ਬੁਰੀ ਤਰ੍ਹਾਂ ਦੇ ਨਾਲ ਰੋ ਰਹੀ ਸੀ। ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਹਰੀਸ਼ ਉਦੋਂ ਹੀ ਨੇੜਲੇ ਪੁਲਿਸ ਚੌਂਕੀ ਯਾਨੀ ਕਿ ਪੁਲਿਸ ਵਾਲਿਆਂ ਨੂੰ ਫੋਨ ਮਿਲਾ ਦਿੰਦਾ ਹੈ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਪੁਲਿਸ ਉੱਥੇ ਆਉਂਦੀ ਹੈ ਤੇ ਆਉਣ ਤੋਂ ਬਾਅਦ ਘਰ ਦਾ ਦਰਵਾਜ਼ਾ ਤੋੜਦੀ ਹੈ ਤੇ ਦਰਵਾਜ਼ਾ ਤੋੜਨ ਤੋਂ ਬਾਅਦ ਉਸ ਬੱਚੇ ਨੂੰ ਦੇਖਦੀ ਹੈ। ਬੱਚੀ ਦੀ ਹਾਲਤ ਬਹੁਤ ਹੀ ਜ਼ਿਆਦਾ ਨਾਜ਼ੁਕ ਸੀ। ਲਗਭਗ ਪਿਛਲੇ ਅਠਤਾਲੀ ਘੰਟਿਆਂ ਤੋਂ ਉਹ ਬੱਚੀ ਇਸੇ ਘਰ ਦੇ ਵਿੱਚ ਬਿਨਾਂ ਕੁਝ ਖਾਧੇ ਪੀਤੇ ਪਈ ਹੋਈ ਸੀ ਤੇ ਫੁੱਟ-ਫੁੱਟ ਕੇ ਰੋ ਰਹੀ ਸੀ ਤੇ ਹੁਣ ਉਸ ਦਾ ਰੋਣਾ ਵੀ ਸਲੋ ਹੋ ਗਿਆ ਸੀ। ਇਸ ਲਈ ਪੁਲਿਸ ਵਾਲੇ ਉਸ ਹਰੀਸ਼ ਨਾਮ ਦੇ ਵਿਅਕਤੀ ਦਾ ਧੰਨਵਾਦ ਕਰਦੇ ਨੇ ਇਸ ਚੀਜ਼ ਬਾਰੇ ਜਾਣਕਾਰੀ ਦੇਣ ਦੇ ਲਈ, ਨਹੀਂ ਤਾਂ ਇਹ ਛੋਟੀ ਜਿਹੀ ਬੱਚੀ ਇਸ ਦੁਨੀਆ ਨੂੰ ਛੱਡ ਜਾਂਦੀ। ਪੁਲਿਸ ਵਾਲੇ ਉਸ ਧੀ ਨੂੰ ਲੈ ਕੇ ਸਰਕਾਰੀ ਹਸਪੀਟਲ ਜਾਂਦੇ ਨੇ ਤੇ ਡਾਕਟਰਾਂ ਦੀ ਦੇਖ-ਰੇਖ 'ਚ ਉਸ ਧੀ ਦਾ ਇਲਾਜ ਕਰਵਾਇਆ ਜਾਂਦਾ ਹੈ। ਹੁਣ ਪੁਲਿਸ ਵਾਲੇ ਉਸ ਘਰ ਦੇ ਮਾਲਕ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਪਰ ਕਾਫੀ ਜ਼ਿਆਦਾ ਲੱਭਣ ਤੋਂ ਬਾਅਦ ਵੀ ਉਸ ਘਰ ਦੀ ਜੋ ਮਾਲਕਣ ਔਰਤ ਸੀ ਉਸ ਨੂੰ ਉਹ ਨਹੀਂ ਲੱਭ ਪਾਉਂਦੇ, ਕਿਉਂਕਿ ਉਹ ਔਰਤ ਕੰਮ ਕਰਨ ਦੇ ਲਈ ਕਿਸੇ ਦੂਜੇ ਸ਼ਹਿਰ ਚਲੀ ਗਈ ਸੀ ਤੇ ਪੁਲਿਸ ਉਸ ਨੂੰ ਲੱਭਣ ਦੇ ਵਿੱਚ ਨਾਕਾਮਯਾਬ ਹੁੰਦੀ ਹੈ। ਹੁਣ ਉਹ ਬੱਚੀ ਹਸਪੀਟਲ ਦੇ ਵਿੱਚ ਹੀ ਰਿਹਾ ਕਰਦੀ ਤੇ ਹਸਪੀਟਲ ਦੇ ਵਿੱਚ ਹੀ ਜਿੰਨਾ ਵੀ ਸਟਾਫ ਸੀ ਉਹ ਉਸ ਬੱਚੀ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਿਆ ਕਰਦਾ ਸੀ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਸਮੇਂ ਬੀਤਣ ਦੇ ਨਾਲ ਉਹ ਬੱਚੀ ਵੀ ਕਵਰ ਹੋ ਜਾਂਦੀ ਹੈ। ਹਸਪੀਟਲ ਦੇ ਵਿੱਚ ਜਿਹੜਾ ਸਟਾਫ ਸੀ ਉਸ ਦੇ ਵਿੱਚ ਇੱਕ ਨਰਸ ਸੀ ਜਿਸ ਦਾ ਨਾਮ ਸੀ ਹਿਨਾ। ਹਿਨਾ ਉਸ ਬੱਚੀ ਨੂੰ ਦੇਖ ਕੇ ਬਹੁਤ ਹੀ ਖੁਸ਼ ਹੋਇਆ ਕਰਦੀ ਸੀ। ਕਿਤੇ ਨਾ ਕਿਤੇ ਉਸ ਬੱਚੇ ਦੇ ਅੰਦਰ ਉਸ ਨੂੰ ਆਪਣਾ ਬਚਪਨ ਦਿਖਾਈ ਦਿੰਦਾ ਸੀ, ਕਿਉਂਕਿ ਹਿਨਾ ਵੀ ਅਨਾਥ ਸੀ। ਉਸ ਨੂੰ ਵੀ ਅਨਾਥ ਆਸ਼ਰਮ ਦੇ ਵਿੱਚ ਪਾਲ ਪੋਸ ਕੇ ਵੱਡਾ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਉਹ ਹਸਪੀਟਲ ਦੇ ਵਿੱਚ ਕੰਮ ਕਰਿਆ ਕਰਦੀ ਸੀ ਤੇ ਅਨਾਥ ਆਸ਼ਰਮ ਦੀ ਦੇਖਭਾਲ ਕਰਿਆ ਕਰਦੀ ਸੀ। ਤੇ ਜਿਵੇਂ ਹੀ ਉਹ ਬੱਚੀ ਨੂੰ ਦੇਖਦੀ ਸੀ, ਉਸ ਨੂੰ ਖਿਡਾਉਂਦੀ ਸੀ, ਖਵਾਉਂਦੀ ਪਿਲਾਉਂਦੀ ਸੀ, ਤਾਂ ਉਦੋਂ ਹੀ ਉਸ ਨੂੰ ਆਪਣਾ ਬਚਪਨ ਯਾਦ ਆ ਜਾਇਆ ਕਰਦਾ ਸੀ। ਉਹ ਸੋਚਦੀ ਹੈ ਕਿ ਮੈਂ ਤਾਂ ਅਨਾਥ ਸੀ, ਪਰ ਇਸ ਦੀ ਜ਼ਿੰਦਗੀ ਮੈਂ ਬਣਾ ਕੇ ਰਹਾਂਗੀ।
ਹਿਨਾ ਦਾ ਅਟੈਚਮੈਂਟ ਉਸ ਛੋਟੀ ਜਿਹੀ ਬੱਚੀ ਦੇ ਨਾਲ ਕੁਝ ਜ਼ਿਆਦਾ ਹੀ ਹੋ ਗਿਆ ਸੀ, ਕਿਉਂਕਿ ਉਹ ਸਭ ਤੋਂ ਜ਼ਿਆਦਾ ਉਸ ਬੱਚੇ ਨੂੰ ਟਾਈਮ ਦਿਆ ਕਰਦੀ ਸੀ ਤੇ ਉਹਦੇ ਨਾਲ ਹੀ ਖੇਡਿਆ ਕਰਦੀ ਸੀ ਤੇ ਇਦਾਂ ਹੀ ਸਮਾਂ ਬੀਤਦਾ ਜਾ ਰਿਹਾ ਸੀ। ਤੇ ਉਸ ਤੋਂ ਬਾਅਦ ਅਚਾਨਕ ਹੀ ਉਸ ਬੱਚੇ ਨੂੰ ਡਿਸਚਾਰਜ ਕਰ ਦਿੱਤਾ ਜਾਂਦਾ ਹੈ ਡਾਕਟਰਾਂ ਦੇ ਵੱਲੋਂ ਤੇ ਪੁਲਿਸ ਉਸ ਬੱਚੀ ਨੂੰ ਲੈ ਕੇ ਅਨਾਥ ਆਸ਼ਰਮ ਦੇ ਵਿੱਚ ਭੇਜ ਦਿੰਦੀ ਹੈ। ਤੇ ਜਿਵੇਂ ਹੀ ਦੂਜਾ ਦਿਨ ਹੀਨਾ ਆਪਣੀ ਡਿਊਟੀ ਤੇ ਆਉਂਦੀ ਹੈ ਤੇ ਆਉਣ ਤੋਂ ਬਾਅਦ ਉਸ ਬੱਚੇ ਨੂੰ ਲੱਭਣ ਲੱਗ ਜਾਂਦੀ ਹੈ ਤੇ ਜਦੋਂ ਉਹ ਬੱਚਾ ਉਸ ਨੂੰ ਕਿਤੇ ਵੀ ਨਹੀਂ ਮਿਲਦਾ ਤੇ ਉਹ ਆਪਣੇ ਸਟਾਫ ਨੂੰ ਪੁੱਛਦੀ ਹੈ ਕਿ ਮੇਰੀ ਧੀ ਕਿੱਥੇ ਹੈ। ਜਿਹੜੀ ਉਸ ਦੇ ਨਾਲ ਦੀ ਨਰਸ ਸੀ, ਉਹ ਉਸ ਨੂੰ ਕਹਿੰਦੀ ਹੈ ਕਿ ਤੇਰੀ ਧੀ, ਤੇਰਾ ਤਾਂ ਹਲੇ ਵਿਆਹ ਵੀ ਨਹੀਂ ਹੋਇਆ, ਤੇਰੀ ਧੀ ਕਿੱਥੋਂ ਹੋ ਗਈ? ਫਿਰ ਉਹ ਕਹਿੰਦੀ ਹੈ ਕਿ ਮੈਂ ਉਸ ਬੱਚੀ ਦੇ ਬਾਰੇ ਪੁੱਛ ਰਹੀ ਹਾਂ ਜਿਸ ਨੂੰ ਉਸ ਘਰ ਦੇ ਵਿੱਚੋਂ ਲਿਆਇਆ ਗਿਆ ਸੀ, ਜਿੱਥੇ ਉਹ ਇਕੱਲੀ ਸੀ। ਉਸ ਤੋਂ ਬਾਅਦ ਉਸ ਦਾ ਮਜ਼ਾਕ ਉਡਾਉਂਦੇ ਹੋਏ ਕਹਿੰਦੇ ਨੇ ਕਿ ਉਹ ਤੇਰੀ ਧੀ ਨਹੀਂ ਹੈ, ਉਹ ਤਾਂ ਵੈਸੇ ਹੀ ਇਲਾਜ ਕਰਵਾਉਣ ਦੇ ਲਈ ਆਈ ਸੀ ਤੇ ਉਹ ਆਪਣੀ ਸਹੀ ਜਗ੍ਹਾ ਤੇ ਚਲੀ ਗਈ ਹੈ। ਪੁਲਿਸ ਵਾਲਿਆਂ ਨੇ ਉਸ ਨੂੰ ਅਨਾਥ ਆਸ਼ਰਮ ਦੇ ਵਿੱਚ ਭੇਜ ਦਿੱਤਾ ਹੈ ਤੇ ਉੱਥੇ ਹੀ ਹੁਣ ਉਸ ਦਾ ਜੀਵਨ ਬਤੀਤ ਹੋਵੇਗਾ। ਉਸ ਤੋਂ ਬਾਅਦ ਹਿਨਾ ਉਸ ਅਨਾਥ ਆਸ਼ਰਮ ਦਾ ਐਡਰੈਸ ਪੁੱਛਣ ਲੱਗ ਜਾਂਦੀ ਹੈ ਤੇ ਉਹ ਵੀ ਉਸ ਅਨਾਥ ਆਸ਼ਰਮ ਦਾ ਐਡਰੈਸ ਦੱਸ ਦਿੰਦੇ ਨੇ ਤੇ ਕਹਿੰਦੇ ਨੇ ਕਿ ਤੂੰ ਕਰਨਾ ਕੀ ਚਾਹੁੰਦੀ ਹੈ? ਤਾਂ ਉਹ ਕਹਿੰਦੀ ਹੈ ਕਿ ਮੈਂ ਇਸ ਬੱਚੀ ਨੂੰ ਪਾਲ ਪੋਸ ਕੇ ਵੱਡਾ ਕਰਾਂਗੀ ਤੇ ਉਸ ਨੂੰ ਇੱਕ ਵਧੀਆ ਜ਼ਿੰਦਗੀ ਦੇਵਾਂਗੀ। ਇਹ ਗੱਲ ਸੁਣਨ ਤੋਂ ਬਾਅਦ ਫਿਰ ਹਸਪੀਟਲ ਦਾ ਸਾਰਾ ਹੀ ਸਟਾਫ ਉਸ ਉੱਤੇ ਹੱਸਣ ਲੱਗ ਜਾਂਦਾ ਹੈ ਤੇ ਫਿਰ ਕਹਿੰਦਾ ਹੈ ਕਿ ਹਲੇ ਤਾਂ ਤੇਰਾ ਵਿਆਹ ਵੀ ਨਹੀਂ ਹੋਇਆ, ਤੂੰ ਇਸ ਬੱਚੀ ਨੂੰ ਪਾਲ ਪੋਸ ਕੇ ਕਿਵੇਂ ਵੱਡਾ ਕਰੇਂਗੀ? ਫਿਰ ਉਹ ਕਹਿੰਦੀ ਹੈ ਕਿ ਮੈਂ ਕੰਮ ਕਰਦੀ ਹਾਂ ਤੇ ਕੰਮ ਕਰਨ ਤੋਂ ਬਾਅਦ ਮੈਂ ਇਸ ਬੱਚੀ ਨੂੰ ਸਾਂਭਾਂਗੀ, ਪਾਲ ਪੋਸ ਕੇ ਵੱਡਾ ਕਰਾਂਗੀ। ਅਜਿਹਾ ਕਹਿ ਕੇ ਉਹ ਹਸਪੀਟਲ ਤੋਂ ਛੁੱਟੀ ਲੈ ਲੈਂਦੀ ਹੈ ਤੇ ਸਿੱਧਾ ਉਸੇ ਅਨਾਥ ਆਸ਼ਰਮ ਦੇ ਵਿੱਚ ਪਹੁੰਚ ਜਾਂਦੀ ਹੈ। ਉੱਥੇ ਜਾਣ ਤੋਂ ਬਾਅਦ ਅਨਾਥ ਆਸ਼ਰਮ ਵਾਲਿਆਂ ਦੇ ਨਾਲ ਗੱਲ ਕਰਕੇ ਉਸ ਬੱਚੀ ਨੂੰ ਲੀਗਲ ਹੀ ਗੋਦ ਲੈ ਲੈਂਦੀ ਹੈ। ਉਸ ਦੀ ਧੀ ਬਣ ਗਈ ਸੀ। ਉਸ ਤੋਂ ਬਾਅਦ ਉਹ ਨਰਸ ਉਸ ਧੀ ਨੂੰ ਆਪਣੇ ਘਰ ਲੈ ਜਾਂਦੀ ਹੈ ਤੇ ਆਪਣੇ ਘਰ ਜਾਣ ਤੋਂ ਬਾਅਦ ਉਸ ਨੂੰ ਪਾਲ ਪੋਸ ਕੇ ਵੱਡਾ ਕਰਨ ਲੱਗ ਜਾਂਦੀ ਹੈ। ਹਿਨਾ ਜੋ ਕਿ ਇੱਕ ਸਰਕਾਰੀ ਨਰਸ ਸੀ, ਉਸ ਦੇ ਕੋਲ ਇੱਕ ਛੋਟਾ ਜਿਹਾ ਘਰ ਸੀ, ਜਿਸ ਘਰ ਦੇ ਅੰਦਰ ਉਹ ਤੇ ਉਸ ਦੀ ਬੱਚੀ ਸੀ ਤੇ ਵਧੀਆ ਤਰੀਕੇ ਦੇ ਨਾਲ ਉਸ ਦਾ ਧਿਆਨ ਰੱਖਦੀ ਹੈ। ਹੌਲੀ-ਹੌਲੀ ਸਮਾਂ ਬੀਤਦਾ ਹੈ ਤੇ ਸਮੇਂ ਬੀਤਣ ਦੇ ਨਾਲ ਹੌਲੀ-ਹੌਲੀ ਬੱਚੀ ਵੱਡੀ ਹੋਣ ਲੱਗ ਜਾਂਦੀ ਹੈ ਤੇ ਜਿਵੇਂ ਹੀ ਉਹ ਬੱਚੀ ਵੱਡੀ ਹੁੰਦੀ ਹੈ, ਉਸ ਤੋਂ ਬਾਅਦ ਹੀਨਾ ਉਸ ਦਾ ਐਡਮਿਸ਼ਨ ਇੱਕ ਸਕੂਲ ਦੇ ਵਿੱਚ ਕਰਵਾ ਦਿੰਦੀ ਹੈ। ਐਡਮਿਸ਼ਨ ਹੋਣ ਤੋਂ ਬਾਅਦ ਉਹ ਬੱਚੀ ਪੜ੍ਹਨ ਦੇ ਲਈ ਸਕੂਲ ਜਾਇਆ ਕਰਦੀ ਹੈ। ਹਿਨਾ ਦੀ ਬੱਚੀ ਹਿਨਾ ਨੂੰ ਪਿਆਰ ਕਰਿਆ ਕਰਦੀ ਸੀ ਤੇ ਉਸ ਨੂੰ ਮਾਂ ਕਹਿ ਕੇ ਬੁਲਾਇਆ ਕਰਦੀ ਸੀ ਤੇ ਜਦੋਂ ਇਹ ਗੱਲ ਹਿਨਾ ਸੁਣਿਆ ਕਰਦੀ ਹੈ ਤਾਂ ਉਸ ਨੂੰ ਬਹੁਤ ਹੀ ਜ਼ਿਆਦਾ ਸ਼ਾਂਤੀ ਮਿਲਦੀ ਸੀ ਤੇ ਉਹ ਸੋਚਿਆ ਕਰਦੀ, ਚਲੋ ਵਧੀਆ ਹੈ, ਮੇਰਾ ਵੀ ਇੱਕ ਛੋਟਾ ਜਿਹਾ ਪਰਿਵਾਰ ਬਣ ਗਿਆ ਤੇ ਉਹ ਕੁੜੀ ਸਕੂਲ ਦੇ ਵਿੱਚ ਪੜ੍ਹਦੀ ਹੈ ਤੇ ਇੱਕ ਦਿਨ ਸਕੂਲ ਤੋਂ ਜਦੋਂ ਘਰ ਆਉਂਦੀ ਹੈ, ਆਪਣੀ ਮਾਂ ਨੂੰ ਪੁੱਛਦੀ ਹੈ ਕਿ ਮਾਂ, ਮੇਰਾ ਪਿਤਾ ਜੀ ਕਿੱਥੇ ਨੇ? ਉਸ ਤੋਂ ਬਾਅਦ ਉਸ ਦੀ ਮਾਂ ਉਸ ਨੂੰ ਕਹਿੰਦੀ ਹੈ ਕਿ ਧੀਏ, ਪਿਤੇ ਦੀ ਤੈਨੂੰ ਕੀ ਜ਼ਰੂਰਤ ਹੈ? ਮੈਂ ਹੀ ਤੇਰਾ ਪਿਤਾ ਅਤੇ ਮੈਂ ਹੀ ਤੇਰੀ ਮਾਂ ਹਾਂ। ਪਰ ਉਹ ਧੀ ਕਹਿੰਦੀ ਹੈ ਕਿ ਸਾਰੇ ਬੱਚਿਆਂ ਦੇ ਪਿਤਾ ਸਕੂਲ ਆਉਂਦੇ ਨੇ ਤੇ ਸਕੂਲ ਤੋਂ ਉਹਨਾਂ ਨੂੰ ਲੈ ਕੇ ਜਾਂਦੇ ਨੇ, ਪਰ ਮੇਰਾ ਪਿਤਾ ਜੀ ਕਿੱਥੇ ਨੇ, ਮੈਂ ਜਾਣਨਾ ਚਾਹੁੰਦੀ ਹਾਂ। ਤਾਂ ਫਿਰ ਹਿਨਾ ਉਸ ਬੱਚੀ ਨੂੰ ਕਹਿੰਦੀ ਹੈ ਕਿ ਤੇਰੇ ਜਨਮ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਗਈ ਸੀ। ਇਹ ਗੱਲ ਕਹਿ ਕੇ ਉਹ ਉਸ ਬੱਚੇ ਨੂੰ ਚੁੱਪ ਕਰਾ ਦਿੰਦੀ ਹੈ। ਬੱਚੀ ਸਮਝ ਜਾਂਦੀ ਹੈ ਕਿਉਂਕਿ ਉਹ ਵੀ ਆਪਣੀ ਮਾਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਿਆ ਕਰਦੀ ਹੈ ਤੇ ਉਸ ਦੇ ਨਾਲ ਹੀ ਘੁਲ ਮਿਲ ਕੇ ਰਹਿਣ ਲੱਗ ਜਾਂਦੀ ਹੈ। ਇਸ ਤੋਂ ਬਾਅਦ ਹਿਨਾ ਸੋਚਦੀ ਹੈ ਕਿ ਮੇਰੀ ਬੱਚੀ ਤਾਂ ਇਹ ਗੱਲ ਪੁੱਛ ਰਹੀ ਹੈ, ਪਰ ਮੈਂ ਤਾਂ ਉਸ ਨੂੰ ਦੱਸ ਦਿੱਤਾ ਕਿ ਉਸ ਦੇ ਪਿਤਾ ਦੀ ਮੌਤ ਹੋ ਗਈ ਹੈ, ਪਰ ਕਦੇ ਨਾ ਕਦੇ ਇਸ ਗੱਲ ਦਾ ਸਾਹਮਣਾ ਮੈਨੂੰ ਕਰਨਾ ਪਵੇਗਾ। ਕਿਉਂ ਨਾ ਹਲੇ ਤਾਂ ਉਹ ਬੱਚੀ ਹੈ, ਪਰ ਜਦੋਂ ਵੱਡੀ ਹੋਵੇਗੀ ਉਦੋਂ ਇਸ ਗੱਲ ਦੀ ਜਾਂਚ ਪੜਤਾਲ ਵੀ ਕਰ ਸਕਦੀ ਹੈ। ਤਾਂ ਹਿਨਾ ਸੋਚਦੀ ਹੈ ਕਿ ਕਿਉਂ ਨਾ ਇਸ ਦੇ ਮਾਤਾ-ਪਿਤਾ ਦੇ ਬਾਰੇ ਪਤਾ ਕੀਤਾ ਜਾਵੇ ਤੇ ਇਸ ਲਈ ਉਹ ਪੁਲਿਸ ਥਾਣੇ ਜਾਂਦੀ ਹੈ ਤੇ ਪੁਲਿਸ ਵਾਲਿਆਂ ਨੂੰ ਉਸ ਘਰ ਦੇ ਮਾਲਕ ਬਾਰੇ ਪੁੱਛਦੀ ਹੈ ਤੇ ਪੁਲਿਸ ਵਾਲੇ ਉਸ ਨੂੰ ਦੱਸਦੇ ਨੇ ਕਿ ਜਿਹੜਾ ਇਸ ਘਰ ਦੀ ਮਾਲਕਣ ਸੀ ਉਹ ਇੱਕ ਔਰਤ ਸੀ, ਤਾਂ ਉਸ ਦਾ ਕੋਈ ਵੀ ਪਤਾ ਨਹੀਂ ਹੈ। ਅਸੀਂ ਉਹਨਾਂ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ। ਤੇ ਉਸ ਤੋਂ ਬਾਅਦ ਇੱਕ ਵਾਰ ਹਿਨਾ ਉਦਾਸ ਹੁੰਦੀ ਹੈ। ਤਾਂ ਉਸ ਤੋਂ ਬਾਅਦ ਹੀ ਹਿਨਾ ਤੈਅ ਕਰਦੀ ਹੈ ਕਿ ਇਸ ਘਰ ਵਿੱਚ ਮੈਂ ਰੋਜ਼ ਆਇਆ ਕਰਾਂਗੀ ਤੇ ਕਦੇ ਨਾ ਕਦੇ ਤਾਂ ਇਸ ਦੀ ਮਾਂ ਇੱਥੇ ਆਵੇਗੀ ਤੇ ਉਹ ਉਸ ਨੂੰ ਪੁੱਛੇਗੀ ਕਿ ਇਸ ਦਾ ਪਿਤਾ ਕਿੱਥੇ ਹੈ। ਹੌਲੀ-ਹੌਲੀ ਸਮਾਂ ਲੰਘਦਾ ਹੈ ਤੇ ਸਮਾਂ ਲੰਘਣ ਦੇ ਨਾਲ-ਨਾਲ ਉਹ ਕੁੜੀ ਤੇਰਾਂ ਸਾਲ ਦੀ ਹੋ ਜਾਂਦੀ ਹੈ। ਹੁਣ ਹਿਨਾ ਜਦੋਂ ਉਸ ਦੀ ਧੀ ਸੱਤ ਸਾਲ ਦੀ ਸੀ, ਉਸੇ ਦਿਨ ਤੋਂ ਹੀ ਉਸ ਘਰ ਦੇ ਕੋਲ ਰੋਜ਼ ਜਾਇਆ ਕਰਦੀ ਤੇ ਕਾਫੀ ਦੇਰ ਉੱਥੇ ਬੈਠ ਕੇ ਕਿਸੇ ਦੇ ਆਉਣ ਦਾ ਇੰਤਜ਼ਾਰ ਕਰਿਆ ਕਰਦੀ ਤੇ ਫਿਰ ਉੱਥੋਂ ਵਾਪਸ ਆ ਜਾਇਆ ਕਰਦੀ। ਇਸੇ ਤਰ੍ਹਾਂ ਦੇ ਨਾਲ ਵਕਤ ਬੀਤ ਰਿਹਾ ਸੀ ਤੇ ਇੱਕ ਦਿਨ ਅਚਾਨਕ ਜਦੋਂ ਹਿਨਾ ਉਸ ਘਰ ਦੇ ਵਿੱਚ ਕਿਸੇ ਨੂੰ ਦੇਖਣ ਦੇ ਲਈ ਜਾਂਦੀ ਹੈ ਤਾਂ ਉਸ ਘਰ ਦੇ ਵਿੱਚੋਂ ਇੱਕ ਔਰਤ ਦੀ ਫੁੱਟ-ਫੁੱਟ ਕੇ ਰੋਣ ਦੀ ਆਵਾਜ਼ ਆਉਂਦੀ ਹੈ ਤੇ ਉਹ ਔਰਤ ਚੀਕ-ਚੀਕ ਕੇ ਕਹਿ ਰਹੀ ਸੀ ਕਿ ਮੇਰੀ ਧੀ ਕਿੱਥੇ ਹੈ, ਮੇਰੀ ਧੀ ਨੂੰ ਵਾਪਸ ਕਰ ਦਿਓ। ਹੁਣ ਜਿਵੇਂ ਹੀ ਹਿਨਾ ਉਸ ਘਰ ਦੇ ਅੰਦਰ ਜਾ ਕੇ ਦੇਖਦੀ ਹੈ, ਉਹ ਦੇਖਦੀ ਹੈ ਕਿ ਉਸੇ ਕਮਰੇ ਦੇ ਅੰਦਰ ਜਿੱਥੇ ਕਦੇ ਉਸ ਬੱਚੀ ਨੂੰ ਕੱਲੀ ਛੱਡ ਦਿੱਤਾ ਗਿਆ ਸੀ, ਇੱਕ ਔਰਤ ਬੈਠੀ ਹੋਈ ਹੈ ਤੇ ਉੱਥੇ ਫੁੱਟ-ਫੁੱਟ ਕੇ ਰੋ ਰਹੀ ਹੈ, ਚੀਕ-ਚੀਕ ਕੇ ਇਸ ਘਰ ਦੀਆਂ ਖੰਡਰ ਹੋਈਆਂ ਕੰਧਾਂ ਨੂੰ ਕਹਿ ਰਹੀ ਹੈ ਕਿ ਮੇਰੀ ਧੀ ਕਿੱਥੇ ਹੈ, ਮੇਰੀ ਧੀ ਵਾਪਸ ਕਰ ਦਿਓ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ ਤੇ ਉਹ ਬਹੁਤ ਹੀ ਜ਼ਿਆਦਾ ਪਛਤਾ ਰਹੀ ਸੀ। ਹੁਣ ਹਿਨਾ ਜਿਵੇਂ ਹੀ ਉਸ ਔਰਤ ਨੂੰ ਵੇਖਦੀ ਹੈ ਤੇ ਉਸ ਦੇ ਕੋਲ ਜਾਂਦੀ ਹੈ ਤੇ ਇੱਕ ਜ਼ੋਰਦਾਰ ਥੱਪੜ ਉਸ ਦੀ ਗੱਲ੍ਹ ਤੇ ਮਾਰਦੀ ਹੈ। ਉਸ ਤੋਂ ਬਾਅਦ ਹਿਨਾ ਕਹਿੰਦੀ ਹੈ ਕਿ ਥੂ ਹੈ ਤੇਰੀ ਜਿਹੀ ਮਾਂ ਤੇ ਜਿਹੜੀ ਛੋਟੀ ਜਿਹੀ ਬੱਚੀ ਨੂੰ ਇਸ ਸੁੰਨਸਾਨ ਮਕਾਨ ਦੇ ਵਿੱਚ ਇਕੱਲਾ ਹੀ ਛੱਡ ਗਈ ਤੇ ਉਸ ਤੋਂ ਬਾਅਦ ਅੱਜ ਤੈਨੂੰ ਉਸ ਦੀ ਯਾਦ ਆ ਗਈ।
ਤੇਰੀ ਜਿਹੀ ਮਾਂ ਦੇ ਨਾਂ ਤੇ ਕਲੰਕ ਹੈ। ਹੁਣ ਇਸ ਗੱਲ ਨੂੰ ਸੁਣ ਕੇ ਉਹ ਔਰਤ ਹੋਰ ਵੀ ਜ਼ਿਆਦਾ ਜ਼ੋਰ-ਜ਼ੋਰ ਦੇ ਨਾਲ ਰੋਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੇਰੀ ਮਜਬੂਰੀ ਸੀ। ਉਦੋਂ ਹੀਨਾ ਕਹਿੰਦੀ ਹੈ ਕਿ ਅਜਿਹੀ ਕਿਹੜੀ ਮਜਬੂਰੀ ਹੋ ਗਈ ਜਿਹੜੀ ਕਿ ਉਸ ਛੋਟੀ ਜਿਹੀ ਬੱਚੀ ਦੀ ਜ਼ਿੰਦਗੀ ਉਸ ਦੇ ਅੱਗੇ ਫਿੱਕੀ ਪੈ ਗਈ। ਉਸ ਤੋਂ ਬਾਅਦ ਉਹ ਔਰਤ ਆਪਣੀ ਪੂਰੀ ਕਹਾਣੀ ਦੱਸਦੀ ਹੈ। ਉਹ ਦੱਸਦੀ ਹੈ ਕਿ ਮੈਂ ਗਲਤ ਕੰਮ ਕਰਿਆ ਕਰਦੀ ਸੀ ਤੇ ਇਸ ਲਈ ਮੈਂ ਇਸ ਸੁੰਨਸਾਨ ਜਗ੍ਹਾ ਦੇ ਵਿੱਚ ਘਰ ਲਿਆ ਸੀ ਤੇ ਜਦੋਂ ਮੇਰੀ ਧੀ ਹੋਈ ਤਾਂ ਖਾਣ ਪੀਣ ਦੇ ਲਈ ਕੋਈ ਵੀ ਚੀਜ਼ ਨਹੀਂ ਬਚੀ ਤੇ ਨਾ ਹੀ ਜ਼ਿੰਦਗੀ ਨੂੰ ਚਲਾਉਣ ਦੇ ਲਈ ਪੈਸੇ ਬਚੇ ਸੀ। ਉਸ ਟਾਈਮ ਮੇਰੀ ਇਹ ਮਜਬੂਰੀ ਸੀ, ਜਾਂ ਤਾਂ ਫਿਰ ਮੈਂ ਆਪਣੀ ਬੱਚੀ ਨੂੰ ਆਪਣੇ ਕੋਲ ਰੱਖਦੀ ਜਾਂ ਫਿਰ ਆਪਣੀ ਜ਼ਿੰਦਗੀ ਜਿਉਣ ਦੇ ਲਈ ਉਸ ਕੰਮ ਨੂੰ ਅਪਣਾਉਂਦੀ, ਤਾਂ ਮੈਂ ਬੱਚੇ ਨੂੰ ਛੱਡਣਾ ਚੰਗਾ ਸਮਝਿਆ। ਤਾਂ ਉਸ ਦਿਨ ਇਸ ਬੱਚੇ ਨੂੰ ਇੱਥੇ ਹੀ ਛੱਡ ਕੇ ਮੈਂ ਦੂਜੇ ਸ਼ਹਿਰ ਦੇ ਵਿੱਚ ਚਲੀ ਗਈ ਸੀ। ਹੁਣ ਇਸ ਗੱਲ ਨੂੰ ਸੁਣਨ ਤੋਂ ਬਾਅਦ ਹੀਨਾ ਨੂੰ ਬਹੁਤ ਹੀ ਜ਼ਿਆਦਾ ਗੁੱਸਾ ਆਉਂਦਾ ਹੈ। ਤਾਂ ਫਿਰ ਹੀਨਾ ਉਸ ਬੱਚੇ ਦੀ ਮਾਂ ਨੂੰ ਕਹਿੰਦੀ ਹੈ ਕਿ ਜੇਕਰ ਇਹੀ ਗੱਲ ਸੀ ਤਾਂ ਤੂੰ ਭੀਖ ਮੰਗ ਕੇ ਖਾ ਲੈਂਦੀ, ਪਰ ਤੂੰ ਇੱਕ ਛੋਟੀ ਜਿਹੀ ਬੱਚੀ ਨੂੰ ਇੱਥੇ ਮਰਨ ਦੇ ਲਈ ਛੱਡ ਦਿੱਤਾ, ਇਹ ਇਨਸਾਨੀਅਤ ਦੇ ਖਿਲਾਫ ਹੈ। ਹੁਣ ਮੇਰਾ ਮਨ ਤਾਂ ਇਹ ਕਹਿ ਰਿਹਾ ਹੈ ਕਿ ਪੁਲਿਸ ਨੂੰ ਬੁਲਾ ਕੇ ਤੈਨੂੰ ਪੁਲਿਸ ਦੇ ਹਵਾਲੇ ਕਰ ਦਿਆਂ, ਜੇਲ੍ਹ 'ਚ ਕਰਵਾ ਦਵਾਂ, ਕਿਉਂਕਿ ਜਿਹੜਾ ਤੂੰ ਕੰਮ ਕੀਤਾ ਹੈ ਉਹ ਮਾਫੀ ਦੇ ਲਾਇਕ ਨਹੀਂ, ਪਰ ਮੇਰੀ ਧੀ ਦੇ ਲਈ ਮੈਂ ਤੈਨੂੰ ਮਾਫ ਕਰ ਰਹੀ ਹਾਂ। ਤੇਰੀ ਧੀ ਨੂੰ ਮੈਂ ਪਾਲ ਪੋਸ ਕੇ ਵੱਡਾ ਕੀਤਾ ਤੇ ਉਸ ਦੀ ਉਮਰ ਹੁਣ ਤੇਰਾਂ ਸਾਲ ਦੀ ਹੋ ਗਈ ਹੈ ਤੇ ਉਸਨੇ ਮੈਨੂੰ ਇੱਕ ਸਵਾਲ ਪੁੱਛਿਆ ਸੀ ਤੇ ਉਸੇ ਸਵਾਲ ਦਾ ਜਵਾਬ ਲੈਣ ਦੇ ਲਈ ਮੈਂ ਪਿਛਲੇ ਛੇ ਸਾਲਾਂ ਤੋਂ ਇਸੇ ਘਰ ਦੇ ਚੱਕਰ ਲਗਾ ਰਹੀ ਹਾਂ ਤੇ ਦੇਖਦੀ ਸੀ ਕਿ ਕੋਈ ਨਾ ਕੋਈ ਮੈਨੂੰ ਅਜਿਹਾ ਮਿਲ ਜਾਵੇ ਜੋ ਇਸ ਬੱਚੀ ਦੇ ਬਾਰੇ ਪੂਰੀ ਤਰ੍ਹਾਂ ਜਾਣਦਾ ਹੋਵੇ। ਉਸ ਤੋਂ ਬਾਅਦ ਉਹ ਔਰਤ ਹੀਨਾ ਨੂੰ ਪੁੱਛਦੀ ਹੈ ਕਿ ਕੀ ਸਵਾਲ ਕੀਤਾ ਸੀ ਮੇਰੀ ਧੀ ਨੇ? ਤਾਂ ਹੀਨਾ ਕਹਿੰਦੀ ਹੈ ਕਿ ਤੂੰ ਆਪਣੇ ਮੂੰਹ ਤੋਂ ਧੀ ਨਾ ਹੀ ਕਹੇ ਤਾਂ ਹੀ ਵਧੀਆ, ਭਾਵੇਂ ਤੂੰ ਉਸ ਨੂੰ ਜਨਮ ਦਿੱਤਾ ਪਰ ਪਾਲ ਪੋਸ ਕੇ ਤਾਂ ਮੈਂ ਹੀ ਵੱਡਾ ਕੀਤਾ, ਤਾਂ ਉਸ ਦੀ ਮਾਂ ਮੈਂ ਹੀ ਹਾਂ। ਹਾਂ ਤਾਂ ਰਹੀ ਤੇਰੇ ਸਵਾਲ ਵਾਲੀ ਗੱਲ, ਤਾਂ ਉਸਨੇ ਪੁੱਛਿਆ ਸੀ ਕਿ ਮੇਰੇ ਪਿਤਾ ਜੀ ਕਿੱਥੇ ਨੇ? ਉਸ ਟਾਈਮ ਤਾਂ ਉਸ ਨੂੰ ਮੈਂ ਝੂਠ ਬੋਲ ਦਿੱਤਾ ਸੀ ਕਿ ਤੇਰੇ ਪਿਤਾ ਤਾਂ ਪਹਿਲਾਂ ਹੀ ਮਰ ਗਿਆ ਹੈ, ਪਰ ਮੈਂ ਜਾਣਨਾ ਚਾਹੁੰਦੀ ਹਾਂ ਕਿ ਉਸਦੇ ਅਸਲੀ ਪਿਤਾ ਕੌਣ ਹੈ ਤੇ ਕਿਸ ਤਰ੍ਹਾਂ ਉਸ ਦਾ ਜਨਮ ਹੋਇਆ ਸੀ। ਉਸ ਤੋਂ ਬਾਅਦ ਉਹ ਔਰਤ ਕਹਿੰਦੀ ਹੈ ਕਿ ਇਸ ਦੇ ਪਿਤਾ ਦਾ ਕੋਈ ਪਤਾ ਨਹੀਂ ਕਿ ਇਸ ਦਾ ਪਿਤਾ ਕੌਣ ਹੈ ਤੇ ਇਸ ਵਜ੍ਹਾ ਦੇ ਨਾਲ ਮੈਂ ਇਸ ਜਗ੍ਹਾ ਤੇ ਰਿਹਾ ਕਰਦੀ ਸੀ ਤਾਂ ਜੋ ਸਾਡੇ ਬਾਰੇ ਕਿਸੇ ਨੂੰ ਕੋਈ ਵੀ ਪਤਾ ਨਾ ਲੱਗੇ। ਇਹ ਕਹਿ ਕੇ ਉਹ ਔਰਤ ਫੁੱਟ ਕੇ ਫਿਰ ਰੋਣ ਲੱਗ ਜਾਂਦੀ ਹੈ। ਇੱਧਰ ਜੋ ਹੀਨਾ ਸੀ ਸਰਕਾਰੀ ਨਰਸ, ਉਸ ਨੂੰ ਵੀ ਉਸ ਔਰਤ ਉੱਤੇ ਥੋੜਾ ਜਿਹਾ ਤਰਸ ਆਉਂਦਾ ਹੈ ਤਾਂ ਉਸ ਨੂੰ ਚੁੱਪ ਹੋਣ ਦੇ ਲਈ ਕਹਿ ਦਿੰਦੀ ਹੈ। ਚੁੱਪ ਹੋਣ ਤੋਂ ਬਾਅਦ ਹੀਨਾ ਉਸ ਨੂੰ ਦੱਸਦੀ ਹੈ ਕਿ ਤੇਰੀ ਧੀ ਦਾ ਮੈਂ ਧਿਆਨ ਰੱਖਦੀ ਹਾਂ ਤੇ ਮੈਂ ਨਹੀਂ ਚਾਹੁੰਦੀ ਕਿ ਤੂੰ ਉਹਨੂੰ ਆਪਣੇ ਨਾਲ ਲੈ ਕੇ ਜਾਵੇਂ, ਕਿਉਂਕਿ ਤੂੰ ਤਾਂ ਪਹਿਲਾਂ ਹੀ ਗਲਤ ਕੰਮਾਂ ਦੇ ਵਿੱਚ ਪਈ ਹੋਈ ਹੈ, ਤਾਂ ਉਸ ਬੱਚੇ ਦੀ ਦੇਖਭਾਲ ਕਿਵੇਂ ਕਰੇਂਗੀ?
ਤਾਂ ਇਹ ਸਾਰੀਆਂ ਗੱਲਾਂ ਸੁਣ ਕੇ ਜਿਹੜੀ ਉਹ ਔਰਤ ਸੀ, ਉਹ ਵੀ ਸ਼ਾਂਤ ਹੋ ਜਾਂਦੀ ਹੈ, ਚੁੱਪ ਹੋ ਜਾਂਦੀ ਹੈ ਕਿ ਵਧੀਆ, ਇਹਨਾਂ ਦੇ ਨਾਲ ਮੇਰੀ ਧੀ ਸੇਫ ਰਹੇਗੀ, ਵਧੀਆ ਰਹੇਗੀ। ਤੇ ਉਸ ਤੋਂ ਬਾਅਦ ਉਹ ਆਪਣੀ ਧੀ ਨੂੰ ਮਿਲਣ ਦੀ ਜਿੱਦ ਨੂੰ ਤਿਆਗ ਦਿੰਦੀ ਹੈ। ਔਰਤ ਹੀਨਾ ਦੇ ਸਾਹਮਣੇ ਹੱਥ ਜੋੜਦੀ ਹੈ ਤੇ ਕਹਿੰਦੀ ਹੈ ਕਿ ਮੇਰੀ ਧੀ ਦਾ ਵਧੀਆ ਤਰੀਕੇ ਦੇ ਨਾਲ ਧਿਆਨ ਰੱਖਿਓ ਤੇ ਮੈਂ ਕਦੇ ਵੀ ਜ਼ਿੰਦਗੀ ਦੇ ਵਿੱਚ ਤੁਹਾਡੇ ਸਾਹਮਣੇ ਨਹੀਂ ਆਵਾਂਗੀ। ਇੰਨਾ ਕਹਿੰਦੇ ਹੋਏ ਉਹ ਔਰਤ ਆਪਣੇ ਹੰਝੂਆਂ ਨੂੰ ਪੋਂਛਦੇ ਹੋਏ ਜਾਣ ਲੱਗਦੀ ਹੈ। ਇਹ ਚੀਜ਼ਾਂ ਨੂੰ ਦੇਖ ਕੇ ਹੀਨਾ ਨੂੰ ਥੋੜੀ ਜਿਹੀ ਸ਼ਾਂਤੀ ਮਿਲਦੀ ਹੈ ਕਿ ਚਲੋ ਠੀਕ ਹੈ, ਮੈਨੂੰ ਮੇਰੇ ਸਵਾਲਾਂ ਦੇ ਜਵਾਬ ਵੀ ਮਿਲ ਗਏ ਤੇ ਮੇਰੀ ਧੀ ਵੀ ਮੇਰੇ ਨਾਲ ਹੀ ਰਹੇਗੀ ਪੂਰੀ ਜ਼ਿੰਦਗੀ। ਹੀਨਾ ਨੇ ਵਿਆਹ ਨਹੀਂ ਕਰਵਾਇਆ, ਉਸੇ ਬੱਚੀ ਨੂੰ ਪਾਲ ਪੋਸ ਕੇ ਪੜ੍ਹਾ ਲਿਖਾ ਕੇ ਵੱਡਾ ਕੀਤਾ ਤੇ ਵੱਡੀ ਹੋਣ ਤੋਂ ਬਾਅਦ ਉਹ ਧੀ ਵੀ ਇੱਕ ਨੌਕਰੀ ਤੇ ਲੱਗ ਜਾਂਦੀ ਹੈ। ਨੌਕਰੀ ਲੱਗਣ ਤੋਂ ਬਾਅਦ ਜਿਵੇਂ ਹੀ ਉਸ ਧੀ ਦਾ ਵਿਆਹ ਹੁੰਦਾ ਹੈ ਤੇ ਵਿਆਹ ਹੋਣ ਤੋਂ ਬਾਅਦ ਉਹ ਧੀ ਆਪਣੀ ਮਾਂ ਹੀਨਾ ਨੂੰ ਵੀ ਆਪਣੇ ਨਾਲ ਹੀ ਲੈ ਜਾਂਦੀ ਹੈ। ਉਸਨੇ ਵਿਆਹ ਵੀ ਇਹੀ ਸ਼ਰਤ ਤੇ ਕੀਤਾ ਸੀ ਕਿ ਮੇਰੀ ਮਾਂ ਮੇਰੇ ਨਾਲ ਰਹੇਗੀ ਤੇ ਜਦੋਂ ਤੱਕ ਉਹ ਜਿਉਂਦੀ ਹੈ, ਮੈਂ ਉਸ ਦੀ ਸੇਵਾ ਕਰਾਂਗੀ। ਸੋ ਦੋਸਤੋ, ਇਹ ਸੀ ਕਹਾਣੀ ਇੱਕ ਸੱਤ ਮਹੀਨਿਆਂ ਦੀ ਬੱਚੀ ਦੀ, ਜਿਸ ਨੂੰ ਇੱਕ ਮਕਾਨ ਦੇ ਵਿੱਚ ਮਰਨ ਦੇ ਲਈ ਛੱਡ ਦਿੱਤਾ ਗਿਆ ਸੀ। ਪਰ ਕਿਹਾ ਜਾਂਦਾ ਹੈ, ਜਾਗੇ ਰਾਖੋ ਸਾਈਆਂ, ਮਾਰ ਸਕੇ ਨਾ ਕੋਈ। ਤਾਂ ਇਦਾਂ ਦਾ ਹੀ ਕੁਝ ਇਸ ਕੁੜੀ ਦੇ ਨਾਲ ਹੋਇਆ ਸੀ। ਤੁਹਾਡੇ ਕੀ ਵਿਚਾਰ ਨੇ ਉਸ ਔਰਤ ਦੇ ਬਾਰੇ ਜਿਸ ਨੇ ਉਸ ਧੀ ਨੂੰ ਜਨਮ ਦਿੱਤਾ ਸੀ, ਅਤੇ ਹੀਨਾ ਦੇ ਬਾਰੇ ਕੀ ਵਿਚਾਰ ਨੇ ਜਿਸ ਨੇ ਉਸ ਧੀ ਨੂੰ ਪਾਲ ਪੋਸ ਕੇ ਵੱਡਾ ਕੀਤਾ ਸੀ, ਪੜ੍ਹਾਇਆ ਲਿਖਾਇਆ ਤੇ ਇੱਕ ਚੰਗੀ ਨੌਕਰੀ ਲਵਾਇਆ ਤੇ ਉਸ ਤੋਂ ਬਾਅਦ ਉਸ ਦਾ ਵਿਆਹ ਕੀਤਾ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵਧੀਆ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ, ਦੇ ਲਈ ਧੰਨਵਾਦ, ਦੇ ਲਈ ਧੰਨਵਾਦ।